ठीक है, एक तो लाइक और शेयर ठोक दीजिए, महाकाल का दबा के लाइक और शेयर ठोक दीजिए, 5000 लौंडे दिख जाना चाहिए।
ਤੇ ਮੋਹਨਦੀਪ ਹੋਣੀ ਉਡਾਉਣ ਡਿਆ ਅੱਜ ਗੁੱਡੀ। ਅੱਜ ਇਹਨਾਂ ਕੀਤੀ ਆ ਛੁੱਟੀ, ਇਹਨਾਂ ਨਾਲ ਕਰਦੇ ਆਂ ਗੱਲਬਾਤ ਅੱਜ।
ਉਹ ਵੇਖੀ।
ਅੱਜ ਕਾਹਦੀ ਛੁੱਟੀ ਆ?
ਅੱਜ ਕੀਤੀ ਆਪਾਂ।
ਤੈਨੂੰ ਕਾਹਦੀ ਛੁੱਟੀ ਆ?
ਅੱਜ ਵੀ ਮੈਂ ਕੀਤੀ ਆ।
ਤੈਨੂੰ ਕਾਹਦੀ ਛੁੱਟੀ ਆ?
ਆਪਣੀਆਂ ਪੱਕੀਆਂ ਹੀ ਛੁੱਟੀਆਂ।
ਪੱਕੀਆਂ। ਨਾਂ ਕੀ ਤੇਰਾ?
ਸਹਿਨਪ੍ਰੀਤ ਸਿੰਘ।
ਇਹ ਹਾਂ, ਪਿੰਡ ਕਿਹੜਾ ਈ?
ਪਿੰਡ ਸ਼ੇਖ ਚੱਕ।
ਐ ਹਾਂ, ਤੇਰਾ ਕਿਹੜਾ ਪਿੰਡ ਹੈ?
ਦੁਗਲਾਲਾ।
ਕਿਹੜੀ ਕਲਾਸ ਚ ਪੜਦਾ ਹੈ?
ਪਹਿਲੀ ਚ।
ਪਹਿਲੀ ਕੀ ਹੁੰਦਾ, ਫਸਟ ਚ?
ਆਹੋ।
ਆਹੋ ਕੀ ਹੁੰਦਾ? ਹਾਂਜੀ ਹੁੰਦਾ। ਹਾਂ ਮੋਹਨ, ਆਪਾਂ ਟੋਪੀ ਟਾਪੀ ਲਾਈ ਨਹੀਂ ਅੱਜ ਸਿਰ ਤੋਂ। ਹੋਰ ਸੁਣਾ ਗੱਲਬਾਤ ਕੋਈ ਅਰਮਾਨ?
ਕੁੱਖ ਨੀ।
ਵਧੀਆ, ਠੀਕ ਠਾਕ ਸਾਰੇ?
ਆਹੋ।
ਕਿੰਨੇ ਦਿਨ ਰਹਿਣਾ ਫਿਰ ਇੱਥੇ?
ਦੋਸਤੋ, ਆਪਣੇ ਇੱਕੋ ਦਿਨ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰੋ।
ਸ਼ੇਅਰ ਕਰੋ।
ਕਮੈਂਟ ਕਰੋ। ਇਹ ਵੀ ਆਪਣਾ ਇੱਕ ਨਵਾਂ ਸਬਸਕ੍ਰਾਈਬਰ ਆ। ਹਾਂ ਹਾਂ, ਤੂੰ ਦੱਸ, ਤੂੰ ਕੀ ਕਹਿਣਾ ਚਾਹੁੰਦਾ ਏ?
ਮੈਂ ਵੀ ਕਹਿਣਾ ਇਹਦਾ ਲਾਈਕ ਸਬਸਕ੍ਰਾਈਬ ਕਰ ਦੋ ਤੇ।
ਠੀਕ ਠੀਕ ਆ।
ਆ ਚੱਲ।
ਹੋਰ ਕੋਈ ਨਵੀਂ ਤਾਜੀ ਸੁਣਾ।
ਨਹੀਂ ਜਾਂਦੀ।
ਨਵੀਂ ਤਾਜੀ ਠੀਕ ਆ।
ਵਧੀਆ ਏ?
ਵਧੀਆ ਵਧੀਆ ਵਾ।
100 ਰੁਪਿਆ ਲਾਇਆ ਵਾ।
ਕਿਤਰਾ?
ਮੈਂ 700 ਰੁਪਿਆ ਲਾਇਆ, ਏਦਾਂ ਨਹੀਂ ਜਾਂਦੀ।
ਕਿੱਦਾਂ ਜਾਊਗੀ?
ਪੇਚਾ ਪਾਇਆ।
ਕਿਤਰਾ?
ਪੇਚਾ ਪਾ ਗਏ।
ਠੀਕ ਠੀਕ ਆ। ਹੋਰ ਅਰਮਾਨ ਫਿਰ ਕੋਈ ਸੁਣਾ ਗੱਲਬਾਤ।
ਕੁੱਖ ਨੀ।
ਠੀਕ ਠਾਕ ਸਭ?
ਆਹੋ।
ਠੀਕ ਆ।
ਆਪਾਂ ਗੱਲਬਾਤ ਨਾ।
ਚਲੋ ਹਾਂ,
ਆਪਣਾ ਸਬਸਕ੍ਰਾਈਬਰ ਆਇਆ ਏ।
ਅੱਛਾ ਜੀ।
ਤੇ ਤੁਸੀਂ ਦੇਖ ਹੀ ਸਕਦੇ ਜੇ।
ਠੀਕ ਆ।
ਲਾਉਣ ਪੇਚੇ।
ਠੀਕ ਆ, ਚਲੋ ਬਣੇ ਰਹੋ ਵਲੌਗ ਦੇ ਨਾਲ। ਕੁੱਤਾ ਵਾੜਤਾ ਆਪਾਂ ਪਿੰਜਰੇ ਦੇ ਵਿੱਚ, ਪੇਂਟਰ। ਇਹ ਬਾਹਰ ਕਰਦਾ ਸੀ ਚੌਂ ਚੌਂ। ਹੁਣ ਇਹਨੂੰ ਆਪਾਂ ਵਾੜਤਾ ਜੀ ਅੰਦਰ।
ਮਿਲਦੇ ਹਾਂ ਦੋਸਤੋ ਅਗਲੇ ਵਲੌਗ ਦੇ ਵਿੱਚ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ।